ਸਵਾਗਤ ਹੈ ਦੋਸਤੋ, ਪ੍ਰੋਗਰਾਮ Khabar point ਲੈ ਕੇ ਮੈਂ ਸ਼ਿਵਿੰਦਰ ਹਾਜ਼ਰ ਹਾਂ। ਦੇਸ਼ ਦੁਨੀਆ ਤੇ ਪੰਜਾਬ ਦੀਆਂ ਤਮਾਮ ਖਬਰਾਂ ਨਾਲ ਤੁਹਾਡੀ ਸਾਂਝ ਪਵਾਉਂਦੇ ਹਾਂ। ਅਹਿਮ ਖਬਰਾਂ ਦੇ ਪੜਾਅ ਦੇ ਵਿੱਚ ਆਪਾਂ ਜੋ ਤੁਹਾਡੇ ਨਾਲ ਅਹਿਮ ਖਬਰਾਂ ਸਾਂਝੀਆਂ ਕਰਨ ਲੱਗੇ ਹਾਂ, ਇੱਕ ਤਾਂ ਵੱਡੀ ਚੀਜ਼ ਜਿਹੜੀ ਵੱਡੀ ਖਬਰ ਜਿਹੜੀ ਹੈਗੀ ਆ ਉਹ ਹੈਗੀ ਆ ਕਿ ਦੋਸਤੋ ਹੁਣ ਤੱਕ ਜਦੋਂ ਤੱਕ ਆਪਾਂ ਪ੍ਰੋਗਰਾਮ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਉਦੋਂ ਤੱਕ ਪੰਜਵਾਂ ਗੇੜ ਆ ਜਿਹੜਾ ਲੋਕ ਸਭਾ ਚੋਣਾਂ ਦਾ, ਪੰਜਵੇਂ ਪੰਜਵੇਂ ਗੇੜ ਦੇ ਲਈ ਚੋਣਾਂ ਹੋ ਰਹੀਆਂ ਨੇ। ਸੋ ਇੱਥੋਂ ਹੁਣ ਤੱਕ ਜੋ ਖਬਰਾਂ ਸਾਡੇ ਕੋਲ ਆ ਚੁੱਕੀਆਂ ਨੇ, ਹਾਲਾਂਕਿ ਜਦੋਂ ਤੁਹਾਡੇ ਨਾਲ ਖਬਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ ਉਦੋਂ ਤੱਕ ਕੋਈ ਇਸ ਤਰ੍ਹਾਂ ਨਹੀਂ ਆਈ ਕਿ ਸੰਪੰਨ ਨਹੀਂ ਹੋਈਆਂ ਹੈਗੀਆਂ ਖਬਰਾਂ। ਮੋਟਾ-ਮੋਟੀ ਖਬਰਾਂ ਜਿਹੜੀਆਂ ਸਾਡੇ ਕੋਲ ਪਹੁੰਚੀਆਂ ਨੇ ਉਹਦੇ ਵਿੱਚ ਕਿ ਜਿਹੜਾ ਅੰਕੜੇ ਆ, ਅੰਕੜੇ ਕਿ ਆਖਰ ਤੱਕ ਤੁਹਾਨੂੰ ਪਤਾ ਵੀ ਬਾਅਦ ਵਿੱਚ ਹੀ ਦੱਸੇ ਜਾਂਦੇ ਨੇ ਕਿ ਕਿੰਨੇ ਹੁੰਦੇ ਨੇ, ਕਿੰਨੇ ਹੋਏ ਨੇ। ਹਾਲ ਦੀ ਘੜੀ ਹੈਗੀ ਕਿ ਖਬਰ ਕੋਈ ਇਸ ਤਰ੍ਹਾਂ ਦੀ ਨਹੀਂ ਆਈ ਹੈਗੀ ਹੁਣ ਤੱਕ ਵੀ ਇੰਨੇ ਇੰਨੀ ਕੁ ਜਿਹੜੀ ਹੈਗੀ VOTING ਹੋਈ ਹੈ ਜਾਂ ਇੰਨੀ ਕੁ ਨਹੀਂ ਹੋਈ। ਪਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਧਿਆਨ ਇਹਦੇ ਵੱਲ ਦਵਾ ਦਿੰਦਾ ਕਿ ਕੁੱਲ ਜਿਹੜੀ VOTING ਦੀ ਪ੍ਰਤੀਸ਼ਤਤਾ ਤੋਂ ਬਿਨਾਂ ਵੀ ਅੱਜ ਜਿਹੜੀਆਂ VOTING ਹੋ ਰਹੀ ਹੈ ਲੋਕ ਸਭਾ ਦੀ ਪੰਜਵੇਂ ਗੇੜ ਦੀ, ਉਹਦੇ ਵਿੱਚ ਉਣੰਜਾ ਸੀਟਾਂ ਨੇ ਦੋਸਤੋ, ਜਿਹਦੇ ਵਿੱਚ ਦੋ ਕੇਂਦਰੀ ਸ਼ਾਸਤਰ ਪ੍ਰਦੇਸ਼ ਸ਼ਾਮਲ ਹੈਗੇ ਨੇ, ਯੂਨੀਅਨ ਟੈਰੀਟਰੀ ਜਿਹਨੂੰ ਆਪਾਂ ਕਹਿੰਦੇ ਆ। ਇਹਦੇ ਨਾਲ ਹੀ ਛੇ ਰਾਜ ਨੇ। ਅਹਿਮ ਸੀਟਾਂ ਵਿੱਚੋਂ ਰਾਹੁਲ ਗਾਂਧੀ ਦੀ ਰਾਏਬਰੇਲੀ, ਕੇਂਦਰੀ ਮੰਤਰੀਆਂ ਵਿੱਚੋਂ ਰਾਜਨਾਥ ਸਿੰਘ ਦੀ ਲਖਨਊ ਸੀਟ, ਸਿਮਰਤੀ ਇਰਾਨੀ ਦੀ ਅਮੇਠੀ ਸੀਟ, ਜੰਮੂ ਐਂਡ ਕਸ਼ਮੀਰ ਦੇ ਸਾਬਕਾ ਮੁੱਖ ਮੰਤਰੀ ਉਮਰ ਅਬਦੁੱਲਾ ਜਿਹੇ ਪ੍ਰਮੁੱਖ ਆਗੂ ਆ, ਉਹਨਾਂ ਦੀ ਕਿਸਮਤ ਦਾ ਫੈਸਲਾ ਹੋਣ ਲੱਗਿਆ। ਪੰਜਵੇਂ ਗੇੜ ਦੇ ਵਿੱਚ ਲਗਭਗ ਨੌ ਕਰੋੜ ਦੇ ਕਰੀਬ ਵੋਟਰ ਸ਼ਾਮਲ ਨੇ। ਇਹਦੇ ਵਿੱਚ ਚਾਰ ਕਰੋੜ ਛੱਬੀ ਲੱਖ ਔਰਤ ਵੋਟਰਾਂ ਵੀ ਸ਼ਾਮਲ ਨੇ। ਸੋ ਚੁਰੰਜਾ ਸੌ ਨੌ ਕਿੰਨਰ ਨੇ। ਚੋਣ ਅਮਲ ਨੂੰ ਸਿਰੇ ਚੜ੍ਹਨ ਦੇ ਲਈ ਉਣੰਜਾ ਹਜ਼ਾਰ ਸੱਤ ਸੌ ਬੱਤੀ ਪੋਲਿੰਗ ਸਟੇਸ਼ਨ ਨੇ, ਨੌ ਲੱਖ ਸੰਤਾਲੀ ਹਜ਼ਾਰ ਪੋਲਿੰਗ ਅਧਿਕਾਰੀ ਨੇ। ਇਹਦੇ ਪਹਿਲੇ ਚਾਰ ਗੇੜਾਂ ਦੇ ਵਿੱਚ ਤੇਈ ਰਾਜਾਂ ਤੇ ਕੇਂਦਰ ਸ਼ਾਸਤਰ ਪ੍ਰਦੇਸ਼ਾਂ ਦੇ ਵਿੱਚ ਤਿੰਨ ਸੌ ਅੱਸੀ ਦੇ ਕਰੀਬ ਸੀਟਾਂ ਲਈ ਜਿਹੜੀ ਹੈਗੀ ਵੋਟ VOTING ਦਾ ਦਾ ਅਮਲ ਹੈ ਜਿਹੜਾ ਉਹ ਨਿਬੜ ਚੁੱਕਾ। ਛੇਵੇਂ ਸੱਤਵੇਂ ਗੇੜ ਦੇ ਲਈ ਪੱਚੀ ਤਰੀਕ ਤੇ ਇੱਕ ਤਰੀਕ ਕਰਮਵਾਰ ਉਦੋਂ ਵੋਟ ਪੈਣੀ ਹੈ। ਸੋ ਪੰਜਵੇਂ ਗੇੜ ਦੇ ਵਿੱਚ ਜਿਹੜਾ ਮਹਾਰਾਸ਼ਟਰ ਦੀਆਂ ਤੇਰਾਂ, ਯੂਪੀ ਦੀਆਂ ਚੌਦਾਂ, ਬੰਗਾਲ ਦੀਆਂ ਸੱਤ, ਬਿਹਾਰ ਦੀਆਂ ਪੰਜ, ਉੜੀਸਾ ਦੀਆਂ ਛੇ, ਕਸ਼ਮੀਰ ਦੀਆਂ ਤੇ ਲਦਾਖ ਦੀ ਇੱਕ ਇੱਕ ਸੀਟ ਸ਼ਾਮਲ ਹੈ। ਪੰਜਵੇਂ ਗੇੜ ਦੇ ਵਿੱਚ ਉਣੰਜਾ ਸੀਟਾਂ ਦੇ ਉੱਤੇ ਵੋਟਾਂ ਪੈ ਰਹੀਆਂ ਨੇ। ਇਹਦੇ ਵਿੱਚ ਭਾਜਪਾ ਲਈ ਇਹ ਗੇੜ ਬਹੁਤ ਅਹਿਮ ਆ ਕਿਉਂਕਿ ਇਹਨਾਂ ਵਿੱਚੋਂ ਚਾਲੀ ਤੋਂ ਵੱਧ ਸੀਟਾਂ ਕੌਮੀ ਜਮਹੂਰੀ ਗੱਠਜੋੜ ਕੋਲ ਇਸ ਸਮੇਂ ਹੈਗੀਆਂ ਨੇ। ਮਤਲਬ BJP ਵਾਲਾ ਜਿਹੜਾ ਗੱਠਜੋੜ ਹੈ ਉਹਦੇ ਕੋਲ ਇਹ ਇੱਥੇ ਪਹਿਲਾਂ ਤੋਂ ਹੀ ਜਿਹੜਾ ਹੈਗਾ ਸੀਟਾਂ ਹੈਗੀਆਂ ਨੇ। ਇਧਰ ਕੇਜਰੀਵਾਲ ਦੀ ਰਿਹਾਇਸ਼ ਤੋਂ ਲੈਪਟਾਪ ਵਗੈਰਾ ਤੇ ਮੋਬਾਈਲ ਜ਼ਬਤ ਕਰ ਲਏ ਗਏ ਨੇ। ਬਿਭਵ ਕੁਮਾਰ ਦਾ ਜਿਹੜਾ ਪੰਜ ਰੋਜ਼ਾ ਪੁਲਿਸ ਰਿਮਾਂਡ ਹੋਇਆ, ਮਤਲਬ ਸਵਾਤੀ ਮਾਲੀਵਾਲ ਵਾਲਾ ਜਿਹੜਾ ਮਾਮਲਾ ਹੈ ਉਹ ਕਾਫੀ ਧੂਲ ਫੜ ਗਿਆ।
ਕਾਫੀ ਗੰਭੀਰ ਮਾਮਲਾ ਬਣ ਚੁੱਕਾ ਦੋਸਤੋ। ਇਹਦੇ ਵਿੱਚ ਹੁਣ ਵਿਭਵ ਕੁਮਾਰ ਦਾ ਪੰਜ ਰੋਜ਼ਾ ਪੁਲਿਸ ਰਿਮਾਂਡ, ਮੁਲਜ਼ਮ ਦਾ ਜਿਹੜਾ ਆਈਫੋਨ ਫਾਰਮੈਟ ਕੀਤੇ ਗਏ ਹੋਣ ਦਾ ਦਾਅਵਾ ਕੀਤਾ ਗਿਆ। ਮਾਲੀਵਾਲ ਕਹਿ ਰਹੀ ਹੈ ਕਿ ਸਿਸੋਦੀਆ ਜੀ ਉਰੇ ਹੈ ਨਹੀਂ ਗੇ, ਇਸ ਕਰਕੇ ਮੇਰੇ ਤੇ ਵਿਪਤਾ ਦਾ ਪਹਾੜ ਟੁੱਟਿਆ। ਕੇਜਰੀਵਾਲ ਕਹਿ ਰਿਹਾ ਕਿ ਆਪ ਨੂੰ ਖਤਮ ਕਰਨ ਲਈ ਆਪਰੇਸ਼ਨ ਝਾੜੂ BJP ਨੇ ਲਾਂਚ ਕੀਤਾ ਹੋਇਆ, ਇਹ ਉਹਦੀ ਸਾਜ਼ਿਸ਼ ਕਰਾਰ ਦੇ ਰਹੇ ਨੇ। ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਹੈ, ਜਿੱਥੇ ਸਿਆਸੀ ਗਰਮੀ ਹੈ ਉੱਥੇ ਉਂਝ ਵੀ ਗਰਮੀ ਹੈ। ਪੰਜਾਬ ਤੇ ਹਰਿਆਣਾ ਦੇ ਵਿੱਚ ਜੇਠ ਮਹੀਨੇ ਦੀ ਗਰਮੀ ਦਾ ਰੰਗ ਦਿਖਣ ਲੱਗਿਆ। ਪਿਛਲੇ ਇੱਕ ਹਫ਼ਤੇ ਤੋਂ ਚੱਲੇ ਆ ਰਹੇ ਲੂ ਨੇ ਲੋਕਾਂ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ। ਗਰਮੀ ਕਰਕੇ ਲੋਕ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲ ਰਹੇ ਹੈਗੇ। ਪਠਾਨਕੋਟ ਪੰਜਾਬ ਦਾ ਜਿਹੜਾ ਸਭ ਤੋਂ ਗਰਮ ਸ਼ਹਿਰ ਰਿਹਾ, ਪੰਤਾਲੀ ਡਿਗਰੀ ਤੋਂ ਉੱਪਰ ਇੱਥੇ ਤਾਪਮਾਨ ਰਿਹਾ। ਮੌਸਮ ਵਿਭਾਗ ਨੇ ਪੰਜਾਬ ਦੇ ਵਿੱਚ ਵੀਹ, ਇੱਕੀ, ਬਾਈ ਤੇ ਤੇਈ ਮਈ ਨੂੰ ਅੱਤ ਗਰਮੀ ਪੈਣ ਦੀ ਚੇਤਾਵਨੀ ਦਿੱਤੀ ਹੈ, ਰੈੱਡ ਅਲਰਟ ਜਾਰੀ ਕੀਤਾ। ਮੌਸਮ ਵਿਗਿਆਨੀਆਂ ਦਾ ਕਹਿਣਾ ਕਿ ਅਗਲੇ ਚਾਰ ਪੰਜ ਦਿਨਾਂ ਵਿੱਚ ਸੂਬੇ ਦੇ ਵਿੱਚ ਤਾਪਮਾਨ ਛਿਆਲੀ ਤੋਂ ਸੰਤਾਲੀ ਡਿਗਰੀ ਰਹਿਣ ਦੀ ਸੰਭਾਵਨਾ। ਉਧਰ ਦੋਸਤੋ, ਸੰਯੁਕਤ ਕਿਸਾਨ ਮੋਰਚੇ ਵੱਲੋਂ ਨਰਿੰਦਰ ਮੋਦੀ ਦੀਆਂ ਚੋਣ ਰੈਲੀਆਂ ਦੇ ਖਿਲਾਫ ਬਿਗਲ ਵਜਾ ਦਿੱਤਾ ਗਿਆ। ਸੰਯੁਕਤ ਕਿਸਾਨ ਮੋਰਚੇ ਨੇ ਨਰਿੰਦਰ ਮੋਦੀ ਦੀਆਂ ਜਿਹੜੀਆਂ ਰੈਲੀਆਂ ਦਾ ਵਿਰੋਧ ਕਰਨ ਵਾਸਤੇ ਤਿਆਰੀ ਵਿੱਢ ਦਿੱਤੀ ਹੈ। ਪੰਜਾਬ ਵਿੱਚ ਚੋਣ ਪ੍ਰਚਾਰ ਦੇ ਤਹਿਤ ਮੋਦੀ ਉਰੇ ਆਊਗਾ। ਤੇਈ ਮਈ ਨੂੰ ਪਟਿਆਲੇ ਵਿੱਚ ਭਾਜਪਾ ਉਮੀਦਵਾਰ ਪ੍ਰਨੀਤ ਕੌਰ ਦੀ ਹਮਾਇਤ ਲਈ ਪਲੇਠੀ ਚੋਣ ਰੈਲੀ ਕਰਨਗੇ। ਚੌਵੀ ਨੂੰ ਗੁਰਦਾਸਪੁਰ ਤੇ ਜਲੰਧਰ ਦੇ ਵਿੱਚ ਜਿਹੜਾ ਚੋਣ ਰੈਲੀ ਨੂੰ ਸੰਬੋਧਨ ਕਰਨਗੇ। ਮੋਦੀ ਚੋਣ ਪ੍ਰੋਗਰਾਮਾਂ ਦੀ ਜਿਉਂ ਦੀ ਹੀ ਪੁਸ਼ਟੀ ਹੋਈ ਤਾਂ ਕਿਸਾਨ ਜਥੇਬੰਦੀਆਂ ਨੇ ਵਿਰੋਧ ਵਾਸਤੇ ਵੀ ਬਿਗਲ ਵਜਾ ਦਿੱਤਾ। ਸੰਯੁਕਤ ਕਿਸਾਨ ਮੋਰਚੇ ਦੇ ਐਲਾਨ ਕੀਤਾ ਕਿ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਭਾਜਪਾ ਦੇ ਕੌਮੀ ਪ੍ਰਧਾਨ ਨੱਡਾ ਦੀਆਂ ਰੈਲੀਆਂ ਦਾ ਵੱਡੇ ਪੱਧਰ ਤੇ ਕਿਸਾਨ ਧਿਰਾਂ ਵਿਰੋਧ ਕਰਨਗੀਆਂ। ਭਾਜਪਾ ਦੇ ਉਮੀਦਵਾਰਾਂ ਦਾ ਪਹਿਲਾਂ ਹੀ ਜਿਹੜਾ ਕਿਸਾਨ ਧਿਰਾਂ ਦੇ ਵੱਲੋਂ ਵਿਰੋਧ ਕਰ ਰਹੀਆਂ ਹੈਗੀਆਂ ਨੇ। ਕਿਸਾਨ ਜਥੇਬੰਦੀਆਂ ਵੱਲੋਂ ਉਲੀਕੇ ਜਾ ਰਹੇ ਪ੍ਰੋਗਰਾਮਾਂ ਵਿੱਚ ਪੰਜਾਬ ਪੁਲਿਸ ਲਈ ਸੰਕਟ ਵਧਾ ਦਿੱਤਾ ਗਿਆ। ਇਹਦੇ ਵਿੱਚ ਹੁਣ ਕਿਉਂਕਿ ਪਹਿਲਾਂ ਵੀ ਨਰਿੰਦਰ ਮੋਦੀ ਫਿਰੋਜ਼ਪੁਰ ਰੈਲੀ ਵਾਸਤੇ ਰਸਤੇ ਦੇ ਵਿੱਚ ਵਾਪਸ ਮੁੜੇ ਸੀ, ਕਿਸਾਨਾਂ ਦਾ ਨੇ ਜਿਹੜਾ ਧਰਨਾ ਲਾਇਆ। ਸੰਯੁਕਤ ਕਿਸਾਨ ਮੋਰਚੇ ਨੇ ਸੀਨੀਅਰ ਆਗੂ ਜਿਹੜੇ ਹੈਗੇ ਆ ਡਾਕਟਰ ਦਰਸ਼ਨਪਾਲ ਦਾ ਕਹਿਣਾ ਕਿ ਐਸਕੇਐਮ ਭਲਕੇ ਵੀਹ ਮਈ ਨੂੰ ਪਟਿਆਲਾ ਜ਼ਿਲ੍ਹੇ ਵਿੱਚ ਮੀਟਿੰਗ ਬੁਲਾਈ ਹੈ। ਨਰਿੰਦਰ ਮੋਦੀ ਦੇ ਚੋਣ ਪ੍ਰੋਗਰਾਮਾਂ ਦਾ ਵਿਰੋਧ ਕਰਨ ਵਾਸਤੇ ਇਹ ਰਣਨੀਤੀ ਹੈ ਜਿਹੜੀ ਬਣਾਈ ਜਾਏਗੀ। ਇੱਕੀ ਮਈ ਨੂੰ ਕਿਸਾਨ ਮੋਰਚੇ ਦੀ ਜਗਰਾਉਂ ਵਿੱਚ ਹੋ ਰਹੀ ਜਿਹੜੀ ਮਹਾਪੰਚਾਇਤ ਨੇ ਇਸ ਵਾਸਤੇ ਰਣਨੀਤੀ ਘੜੀ ਹੈ। ਇੱਧਰ ਹੈਗਾ ਨਰਿੰਦਰ ਮੋਦੀ ਜਿਹੜਾ ਪੰਜਾਬ ਦੇ ਵਿੱਚ ਰੈਲੀਆਂ ਨੂੰ ਜਿਹੜਾ ਸੰਬੋਧਨ ਕਰਨਗੇ। ਇਹਦੇ ਤਹਿਤ ਜਿਵੇਂ ਮੈਂ ਦੱਸੀ ਹੈ ਕਿ ਪਟਿਆਲੇ ਨੂੰ ਤੇਈ, ਚੌਵੀ ਨੂੰ ਗੁਰਦਾਸਪੁਰ ਤੇ ਜਲੰਧਰ ਦੇ ਵਿੱਚ ਨਰਿੰਦਰ ਮੋਦੀ ਨੇ ਸੰਬੋਧਨ ਕਰਨਾ। ਕਿਸਾਨਾਂ ਨਾਲ ਜੁੜੀ ਹੋਈ ਇੱਕ ਹੋਰ ਵੀ ਖਬਰ ਦੋਸਤੋ ਸਾਡੇ ਸਾਹਮਣੇ ਆ ਰਹੀ ਹੈਗੀ ਹੈ। ਉਹ ਖਬਰ ਕੀ ਹੈ? ਉਹ ਖਬਰ ਇਹ ਹੈਗੀ ਹੈ ਕਿ ਜੋ ਰੇਲਵੇ ਫਾਟਕਾਂ ਦੇ ਉੱਤੇ ਪ੍ਰੋਟੈਸਟ ਹੋ ਰਿਹਾ ਸੀਗਾ ਕਿਸਾਨਾਂ ਦਾ, ਇੱਕ ਇਹ ਜੋ ਪ੍ਰੋਟੈਸਟ ਸੀਗਾ ਬੀਕੇਯੂ, ਮਾਫ ਕਰਨਾ, ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਵੱਲੋਂ, ਉਹ ਰੱਦ ਕਰ ਦਿੱਤਾ। ਰੇਲ ਯਾਤਰੀਆਂ ਨੂੰ ਵੱਡੀ ਰਾਹਤ ਦਿੱਤੀ ਹੈ। ਕਿਸਾਨ ਜਥੇਬੰਦੀਆਂ ਨੇ ਸ਼ੰਭੂ ਰੇਲਵੇ ਸਟੇਸ਼ਨ ਦੇ ਉੱਤੇ ਰੇਲ ਰੋਕੋ ਮੁਹਿੰਮ ਮੁਲਤਵੀ ਕਰ ਦਿੱਤੀ ਹੈ। ਹੁਣ ਉਹਨਾਂ ਨੇ ਆਪਣੇ ਧਰਨੇ ਜਿਹੜੇ ਹੈਗੇ ਆ ਭਾਜਪਾ ਨੇਤਾਵਾਂ ਦੇ ਘਰਾਂ ਅੱਗੇ ਦੇਣਗੇ। ਸੰਯੁਕਤ ਕਿਸਾਨ ਮੋਰਚੇ ਨਾਲ ਜੁੜੀਆਂ ਜਥੇਬੰਦੀਆਂ ਭਾਜਪਾ ਨੇਤਾਵਾਂ ਦੇ ਘਰਾਂ ਦੇ ਅੱਗੇ ਪ੍ਰੋਟੈਸਟ ਕਰਨਗੀਆਂ। ਇਹ ਇੱਕ ਤਰ੍ਹਾਂ ਦੀ ਤੁਸੀਂ ਕਹਿ ਸਕਦੇ ਹੋ ਕਿ ਵੱਡੀ ਰਾਹਤ ਜਿਹੜੀ ਹੈ ਉਹ ਇੱਥੋਂ ਮਿਲਦੀ ਹੋਈ ਸਾਨੂੰ ਦਿਖਾਈ ਦੇ ਰਹੀ ਹੈਗੀ ਆ।
ਅੱਗੇ ਚੱਲਦੇ ਹਾਂ, ਥੋੜਾ ਜਿਹਾ ਚੁਣਾਵੀ ਹਲਚਲ ਨੂੰ ਧਿਆਨ ਵਿੱਚ ਹੀ ਰੱਖਦੇ ਹੋਏ ਅਗਲੀ ਜਿਹੜੀ ਅਹਿਮ ਖਬਰ ਸਾਡੇ ਨਾਲ ਧਿਆਨ ਵਿੱਚ ਆ ਰਹੀ ਹੈਗੀ ਆ, ਉਹ ਇਹ ਹੈਗੀ ਹੈ ਕਿ ਪ੍ਰਜਵਲ ਰਵੰਨਾ, ਉਹਦੀ ਗ੍ਰਿਫਤਾਰੀ ਦੇ ਵਾਰੰਟ ਜਾਰੀ ਕਰ ਦਿੱਤੇ ਗਏ ਨੇ, ਜੋ ਕਿ ਜਿਨਸੀ ਮਾਮਲਿਆਂ ਦੇ ਵਿੱਚ ਲੋੜੀਂਦਾ ਹੈ। ਇੱਧਰ ਜਿਹੜਾ ਹੈਗਾ ਨਵੇਂ ਫੌਜਦਾਰੀ ਕਾਨੂੰਨਾਂ ਨੂੰ ਚੁਣੌਤੀ ਦਿੰਦੀ ਹੋਈ ਪਟੀਸ਼ਨ ਦੇ ਉੱਤੇ ਸੁਣਵਾਈ ਅੱਜ ਕੀਤੀ ਜਾ ਰਹੀ ਹੈ। ਖੜਗੇ ਦੇ ਪੋਸਟਰਾਂ ਦੇ ਉੱਤੇ ਸਿਆਹੀ ਮਲਣ ਦਾ ਕਲਕੱਤੇ ਦੇ ਵਿੱਚ ਮਾਮਲਾ ਆਇਆ, ਜੋ ਕਿ ਅਹਿਮ ਮਾਮਲਾ। ਪਤੰਜਲੀ ਨੇ ਉੱਤਰਾਖੰਡ ਦੇ ਵਿੱਚ ਪਤੰਜਲੀ ਤੇ ਪਤੰਜਲੀ ਸੋਨਾ ਪਾਪੜੀ ਦੇ ਮਾਮਲੇ ਵਿੱਚ ਤਿੰਨ ਜਣਿਆਂ ਨੂੰ ਜੇਲ੍ਹ ਦੀ ਜਿਹੜੀ ਸਜ਼ਾ ਸੁਣਾਈ ਹੈ। ਇੱਧਰ ਯੂਪੀ ਵੱਲ ਧਿਆਨ ਮਾਰੀਏ ਤਾਂ ਸਮਾਜਵਾਦੀ ਪਾਰਟੀ, ਜੋ ਫੂਲਪੁਰ ਸੀਟ ਤੋਂ ਸਮਾਜਵਾਦੀ ਪਾਰਟੀ ਦੇ ਉਮੀਦਵਾਰ ਅਮਰਨਾਥ ਮੌਰਿਆ ਦੇ ਹੱਕ ਦੇ ਵਿੱਚ ਸਾਂਝੀ ਰੈਲੀ ਕਰਨ ਦੇ ਲਈ ਹਮਾਇਤੀਆਂ ਦੇ ਬੈਰੀਕੇਡ ਤੋੜ ਕੇ ਮੰਚ ਦੇ ਨੇੜੇ ਪਹੁੰਚਣ ਦਾ ਮਾਮਲਾ ਸਾਹਮਣੇ ਆਇਆ। ਰਾਹੁਲ ਗਾਂਧੀ, ਸਪਾ ਮੁਖੀ ਅਖਿਲੇਸ਼ ਇਹ ਰੈਲੀ ਨੂੰ ਸੰਬੋਧਨ ਕੀਤੇ ਬਿਨਾਂ ਹੀ ਚਲੇ ਗਏ। ਪੁਲਿਸ ਦੇ ਸੂਤਰ ਦੱਸ ਰਹੇ ਨੇ ਕਿ ਇਸ ਰੈਲੀ ਵਿੱਚ ਕਾਂਗਰਸ ਤੇ ਸਪਾ ਦੇ ਵੱਡੀ ਗਿਣਤੀ ਵਿੱਚ ਹਮਾਇਤੀ ਪਹੁੰਚੇ ਨੇ, ਜਦਕਿ ਅਖਿਲੇਸ਼ ਮੰਚ ਉੱਤੇ ਪੁੱਜੇ ਤਾਂ ਸਾਹਮਣੇ ਖੜੇ ਵੱਡੀ ਗਿਣਤੀ ਦੇ ਲੋਕ ਬੈਰੀਕੇਡ ਤੋੜ ਕੇ ਮੰਚ ਦੇ ਨੇੜੇ ਪਹੁੰਚ ਗਏ। ਸਪਾ ਤੇ ਕਾਂਗਰਸ ਦੋਵਾਂ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਗਈ ਵੀਡੀਓ ਵਿੱਚ ਮੰਚ ਉੱਤੇ ਖੜੇ ਲੋਕ ਹਮਾਇਤੀਆਂ ਨੂੰ ਵਾਪਸ ਜਾਣ ਲਈ ਕਹਿੰਦੇ ਸੁਣੇ ਜਾ ਰਹੇ ਨੇ। ਮੰਚ ਤੋਂ ਲੋਕਾਂ ਨੂੰ ਕੀਤੀਆਂ ਗਈਆਂ ਅਪੀਲਾਂ ਦਾ ਕੋਈ ਅਸਰ ਨਾ ਹੋਇਆ, ਸਗੋਂ ਮਗਰੋਂ ਜਿਹੜਾ ਹੈਗਾ ਸਟੇਜ ਛੱਡਣ ਤੋਂ ਕੁਝ ਸਮਾਂ ਪਹਿਲਾਂ ਰਾਹੁਲ ਗਾਂਧੀ ਤੇ ਅਖਿਲੇਸ਼ ਯਾਦਵ ਨੇ ਆਪਸ ਵਿੱਚ ਵਿਚਾਰ ਚਰਚਾ ਕੀਤੀ ਹੈ। ਸਮਾਜਵਾਦੀ ਪਾਰਟੀ ਦੇ ਸੂਤਰਾਂ ਨੇ ਦੱਸਿਆ ਕਿ ਰਾਹੁਲ ਗਾਂਧੀ ਤੇ ਅਖਿਲੇਸ਼ ਦੇ ਸੁਰੱਖਿਆ ਅਧਿਕਾਰੀਆਂ ਦੀ ਸਲਾਹ ਦੇ ਉੱਤੇ ਰੈਲੀ ਨੂੰ ਸੰਬੋਧਨ ਨਾ ਕਰਨ ਦਾ ਫੈਸਲਾ ਕੀਤਾ ਗਿਆ। ਇਸ ਸੰਬੰਧੀ ਜਿਹੜਾ ਸਪਾ ਜਾਂ ਕਾਂਗਰਸ ਦਾ ਵੱਲੋਂ ਕੋਈ ਬਿਆਨ ਨਹੀਂ ਆਇਆ। ਰਾਹੁਲ ਦਾ ਕਹਿਣਾ ਹੈਗਾ ਕਿ ਅਸਲ ਵਿੱਚ ਜੋ BJP ਹੈ ਉਹ ਇੱਕ ਸੀਟ ਉੱਤੇ ਇੱਕ ਹੀ ਇੱਕੋ ਇੱਕ ਸੀਟ ਮਸਾਂ ਜਿੱਤ ਪਾਊਗੀ ਇਸ ਜਗ੍ਹਾ ਦੇ ਉੱਤੋਂ। ਹੁਣ ਤੁਹਾਡੇ ਨਾਲ ਗੱਲ ਕਰੀਏ ਜਿਹੜੇ ਆਜ਼ਾਦ ਉਮੀਦਵਾਰ ਸੀ ਪੰਜਾਬ ਦੇ ਵਿੱਚ, ਉਹਨਾਂ ਨੂੰ ਡਿਫਰੈਂਟ ਕਿਸਮ ਦੇ ਚੋਣ ਨਿਸ਼ਾਨ ਕਿਵੇਂ ਕਿੰਨੇ ਕੁ ਮਿਲੇ ਨੇ। ਤੇਰਾਂ ਸੀਟਾਂ ਦੇ ਉੱਤੇ ਚੋਣ ਲੜ ਰਹੇ ਤਿੰਨ ਸੌ ਅਠਾਈ ਉਮੀਦਵਾਰ ਨੂੰ ਚੋਣ ਨਿਸ਼ਾਨ ਅਲਾਟ ਹੋ ਗਏ ਨੇ। ਮੁੱਖ ਚੋਣ ਅਧਿਕਾਰੀ ਸਿਬਨ ਸੀ ਨੇ ਦੱਸਿਆ ਕਿ ਭਾਰਤੀ ਚੋਣ ਕਮਿਸ਼ਨ ਨੇ ਹਦਾਇਤਾਂ ਦੇ ਮੁਤਾਬਕ ਜ਼ਿਲ੍ਹਾ ਚੋਣ ਅਧਿਕਾਰੀਆਂ ਵੱਲੋਂ ਚੋਣ ਨਿਸ਼ਾਨ ਅਲਾਟ ਕੀਤੇ ਗਏ ਨੇ। ਇਸ ਵਾਰ ਤਿੰਨ ਸੌ ਅਠਾਈ ਉਮੀਦਵਾਰਾਂ ਵਿੱਚੋਂ ਇੱਕ ਸੌ ਉਣਹੱਤਰ ਆਜ਼ਾਦ ਉਮੀਦਵਾਰ ਨੇ। ਆਜ਼ਾਦ ਉਮੀਦਵਾਰਾਂ ਨੂੰ ਐਤਕੀ ਘਰੇਲੂ ਉਤਪਾਦਾਂ ਨੂੰ ਜਿਹੜਾ ਚੋਣ ਨਿਸ਼ਾਨ ਵਜੋਂ ਲੈਣ ਦੀ ਰੁਚੀ ਦਿਖਾਈ ਹੈ। ਨੌ ਆਜ਼ਾਦ ਉਮੀਦਵਾਰਾਂ ਨੂੰ ਗੈਸ ਸਿਲੰਡਰ ਦਾ ਨਿਸ਼ਾਨ ਮਿਲਿਆ, ਜਦਕਿ ਪੰਜ ਉਮੀਦਵਾਰਾਂ ਨੂੰ ਅਲਮਾਰੀ ਚੋਣ ਨਿਸ਼ਾਨ ਮਿਲਿਆ ਹੈਗਾ। ਇਹਦੇ ਨਾਲ ਹੀ ਨੌ ਆਜ਼ਾਦ ਉਮੀਦਵਾਰਾਂ ਨੂੰ ਬੈਟਰੀ ਚੋਣ ਨਿਸ਼ਾਨ ਮਿਲਿਆ, ਬਾਰਾਂ ਉਮੀਦਵਾਰਾਂ ਨੂੰ ਜਿਹੜਾ ਹੈਗਾ ਬਾਲਟੀ ਮਿਲਿਆ, ਛੇ ਉਮੀਦਵਾਰਾਂ ਨੂੰ ਕੇਤਲੀ ਤੇ ਗਿਆਰਾਂ ਉਮੀਦਵਾਰਾਂ ਨੂੰ ਡਾਇਮੰਡ ਦੇ ਨਿਸ਼ਾਨ ਚੋਣ ਨਿਸ਼ਾਨ ਮਿਲੇ ਨੇ। ਇੰਝ ਹੀ ਅੱਠ ਉਮੀਦਵਾਰਾਂ ਨੂੰ ਜਿਹੜਾ ਗੰਨਾ ਕਿਸਾਨ, ਬਾਰਾਂ ਨੂੰ ਜਿਹੜਾ ਹੈਗਾ ਟਰੱਕ, ਛੇ ਨੂੰ ਬੰਸਰੀ ਨਿਸ਼ਾਨ ਮਿਲਿਆ। ਗੁਰਦਾਸਪੁਰ ਤੋਂ ਆਜ਼ਾਦ ਉਮੀਦਵਾਰ ਗੁਰਪ੍ਰੀਤ ਕੌਰ ਬਾਜਵਾ ਨੂੰ ਬੈਟਰੀ ਨਿਸ਼ਾਨ ਮਿਲਿਆ, ਜਦਕਿ ਅੰਮ੍ਰਿਤਸਰ ਤੋਂ ਆਜ਼ਾਦ ਉਮੀਦਵਾਰ ਰਜਿੰਦਰ ਕੁਮਾਰ ਸ਼ਰਮਾ ਨੂੰ ਬੰਸਰੀ ਮਿਲਿਆ। ਪਟਿਆਲੇ ਤੋਂ ਆਜ਼ਾਦ ਉਮੀਦਵਾਰ ਬਿੰਦਰ ਕੌਰ ਨੇ ਚੋਣ ਨਿਸ਼ਾਨ ਕੈਂਚੀ ਤੇ ਅੰਮ੍ਰਿਤਸਰ ਤੋਂ ਆਜ਼ਾਦ ਉਮੀਦਵਾਰ ਨੀਲਮ ਨੇ ਚੋਣ ਨਿਸ਼ਾਨ ਜੋ ਹੈਗਾ ਆਟੋ ਰਿਕਸ਼ਾ ਲਿਆ। ਹਰ ਉਮੀਦਵਾਰ ਨੇ ਆਪਣੀ ਸੂਚੀ ਅਨੁਸਾਰ ਚੋਣ ਨਿਸ਼ਾਨ ਲਿਆ। ਵੇਰਵਿਆਂ ਦੇ ਅਨੁਸਾਰ ਗੁਰਦਾਸਪੁਰ ਤੋਂ ਛੱਬੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚ ਚੌਦਾਂ ਉਮੀਦਵਾਰ ਸ਼ਾਮਲ ਨੇ, ਜਦਕਿ ਅੰਮ੍ਰਿਤਸਰ ਤੋਂ ਤੀਹ ਉਮੀਦਵਾਰ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਨੇ, ਜਿਨ੍ਹਾਂ ਵਿੱਚੋਂ ਆਜ਼ਾਦ ਉਮੀਦਵਾਰਾਂ ਦੀ ਗਿਣਤੀ ਅਠਾਰਾਂ ਹੈਗੀ ਆ। ਖਡੂਰ ਸਾਹਿਬ ਤੋਂ ਸਤਾਈ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ, ਜਿਨ੍ਹਾਂ ਵਿੱਚ ਅਠਾਰਾਂ ਆਜ਼ਾਦ ਉਮੀਦਵਾਰ ਨੇ। ਇਸੇ ਤਰ੍ਹਾਂ ਜਲੰਧਰ ਤੋਂ ਵੀਹ ਉਮੀਦਵਾਰ ਚੋਣ ਲੜ ਰਹੇ ਨੇ, ਜਿਨ੍ਹਾਂ ਵਿੱਚ ਅੱਠ ਆਜ਼ਾਦ ਉਮੀਦਵਾਰ ਸ਼ਾਮਲ ਨੇ। ਹੁਸ਼ਿਆਰਪੁਰ ਤੋਂ ਕੁੱਲ ਸੋਲਾਂ ਉਮੀਦਵਾਰ ਚੋਣ ਲੜ ਰਹੇ ਨੇ, ਜਿਨ੍ਹਾਂ ਵਿੱਚੋਂ ਅੱਠ ਆਜ਼ਾਦ ਉਮੀਦਵਾਰਾਂ ਦੀ ਜਿਹੜੀ ਗਿਣਤੀ ਚਾਰ ਆ। ਅਨੰਦਪੁਰ ਸਾਹਿਬ ਤੋਂ ਕੁੱਲ ਛੱਬੀ ਉਮੀਦਵਾਰਾਂ ਚੋਂ ਤੇਰਾਂ ਮੈਦਾਨ ਦੇ ਵਿੱਚ ਨੇ। ਲੁਧਿਆਣੇ ਤੋਂ ਤਰਤਾਲੀ ਉਮੀਦਵਾਰਾਂ ਵਿੱਚੋਂ ਛੱਬੀ, ਫਤਿਹਗੜ੍ਹ ਸਾਹਿਬ ਤੋਂ ਚੌਦਾਂ ਉਮੀਦਵਾਰਾਂ ਵਿੱਚੋਂ ਸੱਤ, ਫਰੀਦਕੋਟ ਦੇ ਵਿੱਚੋਂ ਕੁੱਲ ਅਠਾਈ ਚੋਂ ਬਾਰਾਂ ਆਜ਼ਾਦ ਉਮੀਦਵਾਰ ਨੇ। ਫਿਰੋਜ਼ਪੁਰ ਤੋਂ ਕੁੱਲ ਉਨੱਤੀ ਉਮੀਦਵਾਰਾਂ ਦੀ ਚੋਣ ਲੜ ਰਹੇ ਨੇ, ਜਿਨ੍ਹਾਂ ਵਿੱਚੋਂ ਸਤਾਰਾਂ ਆਜ਼ਾਦ ਨੇ ਤੇ ਕੁੱਲ ਜਾ, ਜਾ ਕੇ ਜਿਹੜਾ ਹੈਗਾ ਅਠਾਰਾਂ ਉਮੀਦਵਾਰਾਂ ਵਿੱਚੋਂ ਅੱਠ ਆਜ਼ਾਦ ਨੇ। ਸੰਗਰੂਰ ਤੋਂ ਤੇਈ ਵਿੱਚੋਂ ਨੌ ਆਜ਼ਾਦ ਨੇ। ਪਟਿਆਲੇ ਵਿੱਚੋਂ ਛੱਬੀ ਵਿੱਚੋਂ ਪੰਦਰਾਂ ਉਮੀਦਵਾਰ ਆਜ਼ਾਦ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਹੈਗੇ ਨੇ। ਹੁਣ ਗੱਲ ਕਰੀਏ ਮਨਪ੍ਰੀਤ ਬਾਦਲ ਦੀ ਚੁੱਪੀ ਦੀ। ਪੰਜਾਬ ਦੇ ਸਾਬਕਾ ਵਿੱਤ ਮੰਤਰੀ ਭਾਜਪਾ ਦੇ ਆਗੂ ਮਨਪ੍ਰੀਤ ਬਾਦਲ ਨੇ ਸੋਸ਼ਲ ਮੀਡੀਆ ਉੱਤੇ ਲੰਮੇ ਸਮੇਂ ਮਗਰੋਂ ਚੁੱਪੀ ਤੋੜਦਿਆਂ ਭਾਜਪਾ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਹੈ। ਜ਼ਿਕਰਯੋਗ ਹੈ ਕਿ ਮਨਪ੍ਰੀਤ ਬਾਦਲ ਕਾਫੀ ਸਮੇਂ ਤੋਂ ਬਿਮਾਰੀ ਤੋਂ ਪੀੜਤ ਚੱਲੇ ਆ ਰਹੇ ਨੇ ਤੇ ਆਪਣੀ ਬਿਮਾਰੀ ਕਰਕੇ ਲੋਕ ਸਭਾ ਚੋਣਾਂ ਵਿੱਚ ਸਰਗਰਮ ਭੂਮਿਕਾ ਨਹੀਂ ਨਿਭਾ ਰਹੇ। ਉਹਨਾਂ ਦੀ ਚੁੱਪੀ ਤੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਸੀ। ਮਨਪ੍ਰੀਤ ਬਾਦਲ ਨੇ ਬਿਮਾਰੀ ਦੀ ਵਜ੍ਹਾ ਦੇ ਕਰਕੇ ਹਲਕੇ ਵਿੱਚ ਕਿਹਾ ਕਿ ਮੇਰੀ ਗੈਰ ਹਾਜ਼ਰੀ ਦੇ ਚੱਲਦਿਆਂ ਕੁਝ ਫੇਲ ਜਿਹੇ ਸਿਆਸਤਦਾਨ ਆਪਣੀ ਜਿਹੜੇ ਸਿਆਸਤ ਚਮਕਾਉਣ ਵਿੱਚ ਰੁੱਝੇ ਹੋਏ ਨੇ ਤੇ ਕੁਝ ਚੈਨਲਾਂ ਉੱਤੇ ਟੀ ਆਰ ਪੀ ਵਧਾਉਣ ਲਈ ਮੇਰੇ ਖਿਲਾਫ ਜਿਹੜਾ ਬੇਬੁਨਿਆਦ ਅਫਵਾਹਾਂ ਫੈਲਾਈਆਂ ਜਾ ਰਹੀਆਂ। ਸਪਸ਼ਟ ਹੈ ਕਿ ਮਨਪ੍ਰੀਤ ਵਿੱਚ ਮਨਪ੍ਰੀਤ ਵਿੱਚ ਲੱਖ ਕਮੀ ਹੋ ਸਕਦੀ ਹੈ, ਪਰ ਵਤਨ ਲਈ ਮੇਰਾ ਇਸ਼ਕ, ਮੇਰੀ ਮੁਹੱਬਤ ਘੱਟ ਨਹੀਂ ਹੈਗੀ। ਇਸ ਦੌਰਾਨ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਦੀ ਜੋੜੀ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਜੇਕਰ ਮੇਰੇ ਵਤਨ ਨੂੰ ਕੋਈ ਇੱਜ਼ਤ ਦਵਾ ਸਕਦਾ ਤੇ ਉਹ ਭਾਜਪਾ ਤੇ ਮੋਦੀ ਹੈ, ਜਿਨ੍ਹਾਂ ਨੇ ਦਸਾਂ ਸਾਲਾਂ ਦੇ ਕਾਰਜਕਾਲ ਦੌਰਾਨ ਭਾਰਤ ਨੂੰ ਬਹੁਤ ਤਰੱਕੀ ਦਿੱਤੀ ਹੈ। ਸੋ ਸ਼ਹਿਰੋ ਸ਼ਹਿਰੀ ਦੇ ਅੰਦਾਜ਼ ਵਿੱਚ ਇਹ ਸਿਫਤਾਂ ਕੀਤੀਆਂ ਨੇ ਜੀ। ਇਧਰ ਫਿਰੋਜ਼ਪੁਰ ਹਲਕੇ ਵਿੱਚ ਮਾਹੌਲ ਭਖਣਾ ਸ਼ੁਰੂ ਹੋ ਗਿਆ। ਭਾਜਪਾ ਨੂੰ ਕਿਸਾਨਾਂ ਦੇ ਵਿਰੋਧ ਦਾ ਲਗਾਤਾਰ ਸਾਹਮਣਾ ਕਰਨਾ ਪੈ ਰਿਹਾ। ਪਟਿਆਲੇ ਦੇ ਵਿੱਚ ਜੇ ਲੋਕ ਸਭਾ ਹਲਕੇ ਵਿੱਚ ਜਿਹੜੇ ਜੱਦੀ ਉਮੀਦਵਾਰ ਨੇ, ਉਹਨਾਂ ਨੇ ਨਿਸ਼ਾਨਾ ਇਹ ਬਣਾਇਆ ਕਿ ਓਪਰੇ ਉਮੀਦਵਾਰ ਨੇ, ਬਾਹਰੀ ਉਮੀਦਵਾਰਾਂ ਨੂੰ ਹਟਾਓ ਤੇ ਆਪਣਿਆਂ ਨੂੰ ਲੈ ਕੇ ਆਓ। ਇਹਦੇ ਨਾਲ ਹੀ ਜਦੋਂ ਚੋਣਾਂ ਦਾ ਜ਼ਿਕਰ ਚੱਲਦਾ ਦੋਸਤੋ, ਤਾਂ ਸਰਹੱਦੀ ਖੇਤਰ ਆ ਜਿਹੜਾ ਹਮੇਸ਼ਾ ਪਛੜਿਆ ਰਹਿੰਦਾ ਹਮੇਸ਼ਾ।
ਉਹਦਾ ਵੀ ਜ਼ਿਕਰ ਚੱਲ ਪਿਆ। ਦੇਸ਼ ਦੀ ਵੰਡ ਦੇ ਕਈ ਦਹਾਕਿਆਂ ਮਗਰੋਂ ਸਰਹੱਦੀ ਲੋਕਾਂ ਦੇ ਜ਼ਖਮ ਅਜੇ ਤੱਕ ਅੱਲੇ ਨੇ। ਕਈ ਹਕੂਮਤਾਂ ਬਦਲੀਆਂ ਨੇ ਪਰ ਲੋਕਾਂ ਦੇ ਹਾਲਾਤ ਨਹੀਂ ਬਦਲੇ। ਲੰਮੇ ਸਮੇਂ ਤੋਂ ਚੋਣਾਂ ਦੀ ਰੁੱਤ ਆਈ ਤਾਂ ਲੀਡਰ ਇਹਨਾਂ ਲੋਕਾਂ ਦੀਆਂ ਝੋਲੀਆਂ ਤੇ ਲਾਰਿਆਂ ਨਾਲ ਭਰਦੇ ਰਹੇ ਨੇ। ਲਾਰਿਆਂ ਦੇ ਪਰਾਗੇ ਆਸਾਂ ਦੇ ਵਾਲੇ ਜਿਹੜੇ ਛੱਜ ਵਿੱਚ ਛੱਟਦੇ ਰਹੇ ਨੇ, ਇਹਨਾਂ ਦੇ ਵੀ ਹਿੱਸੇ ਕੋਕੜੂ ਆਉਂਦੇ ਰਹੇ ਨੇ। ਮੁੜ ਚੋਣਾਂ ਦੀ ਰੁੱਤ ਆਈ ਹੈ ਤੇ ਵੱਖ-ਵੱਖ ਸਿਆਸੀ ਧਿਰਾਂ ਆਗੂਆਂ ਸਰਹੱਦੀ ਲੋਕਾਂ ਨੂੰ ਮਿੱਠੀਆਂ ਗੋਲੀਆਂ ਦੇਣ ਲੱਗੇ ਹੋਏ ਨੇ। ਇਹਦੇ ਵਿੱਚ ਸਰਹੱਦੀ ਖੇਤਰ ਦਾ ਦੌਰਾ ਕਰਕੇ ਆਏ ਲੋਕਾਂ ਨੇ ਦਾ ਦਰਦ ਸਪਸ਼ਟ ਨਜ਼ਰ ਆ ਰਿਹਾ। ਕੰਡਿਆਲੀ ਤਾਰ ਦੇ ਨਾਲ ਨਾਲ ਭਾਰਤ ਦੇ ਆਖਰੀ ਪਿੰਡ ਰੋੜਾਂ ਵਾਲੀ ਦੇ ਸੌ ਸਾਲਾਂ ਬਜ਼ੁਰਗ ਜਸਵੰਤ ਸਿੰਘ ਦਾ ਕਹਿਣਾ ਕਿ ਦੇਸ਼ ਦੀ ਵੰਡ ਸਮੇਂ ਉਹ ਤੇਈ ਵਰ੍ਹਿਆਂ ਦਾ ਸੀ ਤੇ ਅੱਜ ਸੱਤਰ ਸੱਤ ਦਹਾਕਿਆਂ ਤੋਂ ਬਾਅਦ ਵੀ ਬੀਤ ਗਿਆ। ਕਈ ਹਕੂਮਤਾਂ ਆਈਆਂ ਚਲੀਆਂ ਗਈਆਂ ਪਰ ਕੁਝ ਨਹੀਂ ਹੋਇਆ ਹੈਗਾ। ਸੋ ਉਹਨਾਂ ਨੇ ਕਿਹਾ ਕਿ ਕਈ ਵਾਰ ਉਜਾੜੇ ਉਜੜੇ ਤੇ ਕਈ ਵਾਰ ਵਸੇ, ਪਰ ਕਿਸੇ ਸਰਕਾਰ ਨੇ ਉਹਨਾਂ ਦੀ ਕੋਈ ਸਾਰ ਨਹੀਂ ਲਈ। ਸਰਹੱਦੀ ਕਿਸਾਨ ਨਿਰਮਲ ਸਿੰਘ, ਜੋ ਕਿ ਫੌਜ ਦੀ ਨੌਕਰੀ ਵੀ ਕਰਦਾ ਉਹ ਕਰਕੇ ਆਇਆ, ਉਹਨੇ ਕਿਹਾ ਕਿ ਸਰਕਾਰਾਂ ਨੇ ਸਰਹੱਦੀ ਖੇਤਰ ਦੇ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇਣੀਆਂ ਵੀ ਸਹੀ ਨਹੀਂ ਸਮਝੀਆਂ। ਸੋ ਉਹਨਾਂ ਦਾ ਕਹਿਣਾ ਕਿ ਉੱਨੀ ਸੌ ਸਤਾਸੀ ਵਿੱਚ ਕਾਂਗਰਸ ਦੀ ਸਰਕਾਰ ਸਮੇਂ ਸਰਹੱਦੀ ਖੇਤਰ ਦੇ ਲੋਕਾਂ ਲਈ ਫੌਜ ਤੇ ਅਰਧ ਸੈਨਿਕ ਬਲਾਂ ਦੀ ਭਰਤੀ ਲਈ ਰਾਖਵਾਂ ਕੋਟਾ ਰੱਖਿਆ ਗਿਆ ਸੀ, ਪਰ ਬਾਅਦ ਵਿੱਚ ਸਰਕਾਰਾਂ ਨੇ ਇਹ ਬੰਦ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਸਰਹੱਦੀ ਲੋਕਾਂ ਨੂੰ ਸਰਕਾਰੀ ਨੌਕਰੀਆਂ ਵੀ ਰਾਖਵਾਂ ਕੋਟਾ ਚਾਹੀਦਾ। ਪਿੰਡ ਰਜਾਤਾਲ ਦੇ ਨੌਜਵਾਨ ਕਿਸਾਨ ਅਰਸਾਲ ਸਿੰਘ ਸੰਧੂ ਦਾ ਕਹਿਣਾ ਕਿ ਤਾਰ ਤੋਂ ਪਾਰ ਕੰਮ ਕਰਨ ਦਾ ਸਮਾਂ ਸਿਰਫ ਅੱਠ ਘੰਟੇ ਹੈ। ਗਰਮੀਆਂ ਦੇ ਵਿੱਚ ਮਜ਼ਦੂਰ ਵੀ ਜਿਹੜਾ ਦੁਪਹਿਰ ਨੂੰ ਕੰਮ ਨਹੀਂ ਕਰਨ ਨਹੀਂ ਜਾਂਦੇ, ਜਦਕਿ ਜੇਕਰ ਜਾਂਦੇ ਨੇ ਤਾਂ ਦੁੱਗਣਾ ਜਿਹੜਾ ਪੈਸਾ ਲੈਂਦੇ ਨੇ। ਸੋ ਉਹਨਾਂ ਨੇ ਕਿਹਾ ਕਿ ਕੰਡਿਆਲੀ ਤਾਰ ਸਰਹੱਦ ਦੇ ਉੱਪਰੋਂ ਲੰਘਣੀ ਚਾਹੀਦੀ ਹੈ ਤੇ ਤਾਰੋਂ ਪਾਰ ਜ਼ਮੀਨ ਦਾ ਜਿਹੜਾ ਮੁਆਵਜ਼ਾ ਘੱਟ ਘੱਟੋ ਘੱਟ ਪੱਚੀ ਹਜ਼ਾਰ ਪ੍ਰਤੀ ਏਕੜ ਹੋਣਾ ਚਾਹੀਦਾ। ਰਮਦਾਸ ਹੋਰਾਂ ਨੇ ਕਿਹਾ ਕਿ ਰਮਦਾਸ ਤੇ ਇੱਕ ਆਗੂ ਲੜਕੇ ਦਾ ਕਹਿਣਾ ਵਾ ਕਿ ਕਰਤਾਰਪੁਰ ਲਾਂਘਾ ਖੁੱਲ੍ਹਣ ਦਾ ਕਰਕੇ ਉਹਨਾਂ ਨੂੰ ਵੱਡੀ ਉਮੀਦ ਸੀ ਕਿ ਹੁਣ ਜੂਨ ਸੁਧਰ ਜਾਏਗੀ, ਪਰ ਕੇਂਦਰ ਸਰਕਾਰ ਨੇ ਡੇਰਾ ਬਾਬਾ ਨਾਨਕ ਨੂੰ ਵਿਕਸਿਤ ਕਰਨ ਲਈ ਕੋਈ ਧਿਆਨ ਨਹੀਂ ਦਿੱਤਾ। ਬੱਚੀ ਵਿੰਡ ਦੇ ਕਿਸਾਨ ਅਮਰਜੀਤ ਸਿੰਘ ਦਾ ਕਹਿਣਾ ਕਿ ਜੇ ਅਟਾਰੀ ਸਰਹੱਦ ਤੋਂ ਵਪਾਰ ਖੋਲ੍ਹਿਆ ਜਾਂਦਾ ਤਾਂ ਸਰਹੱਦੀ ਖੇਤਰ ਦੇ ਲੋਕਾਂ ਨੂੰ ਇਹਦਾ ਵੱਡਾ ਫਾਇਦਾ ਹੋਏਗਾ। ਰੋੜਾਂ ਨਸ਼ਿਆਂ ਲਈ ਸਾਡੀ ਜਵਾਨੀ ਨੂੰ ਤਬਾਹ ਕੀਤਾ ਸੀ। ਉਹਨਾਂ ਦਾ ਕਹਿਣਾ ਕਿ ਚੋਣਾਂ ਤੋਂ ਨਾ ਤੋਂ ਤਾਂ ਹੁਣ ਉਹਨਾਂ ਦਾ ਮੋਹ ਹੀ ਭੰਗ ਹੋ ਚੁੱਕਾ। ਸੋ ਇਹ ਵੱਡੀ ਚੀਜ਼ ਦੋਸਤੋ ਮਿਲ ਰਹੀ ਹੈ। ਵੋਟਾਂ ਦੇ ਪ੍ਰਤੀ ਨਾ ਜਿਹੜੀ ਉਦਾਸੀਨਤਾ ਨਜ਼ਰ ਆ ਰਹੀ ਹੈ, ਇਹ ਕੋਈ ਛੋਟੀ ਚੀਜ਼ ਨਹੀਂ ਹੈਗੀ। ਥੋੜਾ ਜਿਹਾ ਅਕਾਲੀ ਦਲ ਤੇ ਸੀਪੀਐਮ ਦਾ ਕਿਵੇਂ ਆਪਸ ਵਿੱਚ ਰਿਲੇਸ਼ਨ ਰਿਹਾ, ਇਹ ਵੀ ਮੈਂ ਆਖਰ ਵਿੱਚ ਤੁਹਾਡੇ ਨਾਲ ਗੱਲ ਕਰਦਾ ਚੱਲਾਂ। ਉੱਨੀ ਸੌ ਸਤਾਨਵੇਂ ਤੋਂ ਬਾਅਦ ਪੰਜਾਬ ਵਿੱਚ ਖੱਬੇ ਪੱਖੀ ਜਿਹੜੀ ਧਿਰ ਹੈ ਉਹ ਕੋਈ ਹਾਸ਼ੀਏ ਤੇ ਚਲੀ ਗਈ ਹੈ। ਉੱਨੀ ਸੌ ਹਰਕ੍ਰਿਸ਼ਨ ਸਿੰਘ ਸੁਰਜੀਤ ਦੇ ਹੁੰਦਿਆਂ ਇਸ ਲਹਿਰ ਦੀ ਦਿੱਲੀ ਵਿੱਚ ਗੂੰਜ ਰਹੀ, ਗੂੰਜ ਪੂਰੀ ਰਹੀ ਹੈ, ਪਰ ਪੰਜਾਬ ਦੇ ਵਿੱਚ ਇਹ ਖਾਮੋਸ਼ ਰਹੀ। ਪ੍ਰਾਪਤ ਵੇਰਵਿਆਂ ਅਨੁਸਾਰ ਸੀਪੀਐਮ ਨੇ ਅਕਾਲੀ ਦਲ ਦੇ ਨਾਲ ਹਮਖਿਆਲੀ ਕੁਝ ਹੱਦ ਤੱਕ ਰਹੀ ਹੈ ਤੇ ਸੀਪੀਆਈ ਕਾਂਗਰਸ ਨਾਲ ਸਮਝੌਤਾ ਕਰਕੇ ਚੋਣਾਂ ਲੜਦੀ ਰਹੀ ਹੈ। ਉੱਨੀ ਸੌ ਅੱਸੀ ਵਿੱਚ ਰਾਜਪੁਰਾ ਤੋਂ ਬਲਵੰਤ ਸਿੰਘ, ਚੰਦ ਸਿੰਘ ਚੋਪੜਾ, ਸਰਵਣ ਸਿੰਘ ਚੀਮਾ, ਹਰਬੰਸ ਸਿੰਘ ਬੀਕਾ, ਦਰਸ਼ਨ ਸਿੰਘ ਝਬਾਲ ਸਮੇਤ ਸੀਪੀਐਮ ਦੇ ਅੱਠ ਵਿਧਾਇਕ ਰਹੇ ਨੇ। ਉੱਨੀ ਸੌ ਬਾਨਵੇਂ ਵਿੱਚ ਅਕਾਲੀਆਂ ਦੇ ਬਾਈਕਾਟ ਦੇ ਸਮੇਂ ਤਰਸੇਮ ਜੋਧਾ ਵਿਧਾਇਕ ਬਣਿਆ ਸੀ। ਚੋਣ ਇਤਿਹਾਸ ਦੀ ਨਿਗਾਹ ਮਾਰੀਏ, ਸਤੱਤਰ ਵਿੱਚ ਫਿਲੌਰ ਤੋਂ ਸੀਪੀਐਮ ਦਾ ਮਾਸਟਰ ਭਗਤ ਰਾਮ ਸੰਸਦ ਮੈਂਬਰ ਬਣਿਆ। ਦੋ ਹਜ਼ਾਰ ਚਾਰ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਤੇ ਖੱਬਿਆਂ ਨੇ ਮਿਲ ਕੇ ਚੋਣ ਲੜੀ। ਇਸੇ ਸਾਲ ਬਠਿੰਡੇ ਲੋਕ ਸਭਾ ਸੀਟ ਤੋਂ ਅਕਾਲੀ ਭਾਜਪਾ ਉਮੀਦਵਾਰ ਹਰਸਿਮਰਤ ਕੌਰ ਬਾਦਲ ਨੇ ਕਾਂਗਰਸ ਸੀਪੀਆਈ ਦੇ ਸਾਂਝੇ ਉਮੀਦਵਾਰ ਕੁਸੁਮ ਭੌਰਾ ਨੂੰ ਹਰਾਇਆ। ਜਿਹੜਾ ਸਾਂਝਾ ਗੱਠਜੋੜ ਟੁੱਟ ਗਿਆ। ਪੰਜਾਬ ਵਿੱਚ ਕਾਂਗਰਸ ਤੇ ਸੀਪੀਆਈ ਹੈ ਜਿਹੜੀ, ਉਹਦੇ ਗੱਠਜੋੜ ਦੇ ਕਾਰਨ ਸੀਪੀਆਈ ਦੇ ਵੱਡੇ ਆਗੂ, ਸੀਪੀਐਮ ਦੇ ਵੱਡੇ ਆਗੂ ਹਰਕ੍ਰਿਸ਼ਨ ਸਿੰਘ ਸੁਰਜੀਤ ਸੀਗੇ। ਇਹਦੇ ਨਾਲ ਹੀ ਜਿਹੜਾ ਹੈਗਾ ਜੋ ਕਿ ਪੰਜਾਬ ਨਾਲ ਸੰਬੰਧਿਤ ਸੀ, ਕਾਮਰੇਡ ਸੁਰਜੀਤ ਬਾਨਵੇਂ ਤੋਂ ਲੈ ਕੇ ਦੋ ਹਜ਼ਾਰ ਪੰਜ ਤੱਕ ਸੀਪੀਐਮ ਦੇ ਜਨਰਲ ਸਕੱਤਰ ਰਹੇ। ਦੋ ਹਜ਼ਾਰ ਚਾਰ ਦੇ ਵਿੱਚ ਲੋਕ ਸਭਾ ਚੋਣਾਂ ਤੋਂ ਬਾਅਦ ਉਹਨਾਂ ਦੀ ਸਿਹਤ ਵਿਗੜਨ ਲੱਗੀ। ਦੋ ਹਜ਼ਾਰ ਅੱਠ ਵਿੱਚ ਉਹਨਾਂ ਦੀ ਮੌਤ ਹੋ ਗਈ ਤੇ ਹਾਲਾਂਕਿ ਦੋ ਹਜ਼ਾਰ ਸੱਤ ਵਿੱਚ ਹੋਈਆਂ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਬਾਅਦ ਕਾਂਗਰਸ ਨੇ ਸੂਬੇ ਵਿੱਚ ਜਿਹਨੂੰ ਕਹਿੰਦੇ ਨੇ ਕਿ ਗੱਠਜੋੜ ਜਿਹੜਾ ਹੈਗਾ ਇਕੱਲਿਆਂ ਚੋਣਾਂ ਲੜੀਆਂ ਤੇ ਉਂਝ ਦੋ ਹਜ਼ਾਰ ਚਾਰ ਦੇ ਵਿੱਚ ਖੱਬੀਆਂ ਧਿਰਾਂ ਨੇ ਉਹ ਭਾਰਤ ਤਰਤਾਲੀ ਜੋ ਤਰੇਹਠ ਲੋਕ ਸਭਾ ਸੀਟਾਂ ਆਈਆਂ ਸੀਗੀਆਂ ਤੇ ਉਸ ਵੇਲੇ ਜਿਹੜਾ ਹੈਗਾ ਇਹ ਵੈਸੇ ਖੱਬੇ ਪੱਖੀ ਜਿਹੜੀਆਂ ਧਿਰਾਂ ਨੇ ਦੋਸਤੋ, ਉਹਦੇ ਵਿੱਚ ਜਿਹੜਾ ਸੀਟਾਂ ਸੀਗੀਆਂ ਉਸ ਸਮੇਂ ਚੌਂਹਠ ਸੀਟਾਂ ਆਈਆਂ ਸੀਗੀਆਂ ਤੇ ਉਸ ਸਮੇਂ ਜਿਹੜਾ ਹੈਗਾ ਸ਼ਰਤ ਦੇ ਆਧਾਰ ਦੇ ਉੱਤੇ ਜਿਹਨੂੰ ਕਹਿੰਦੇ ਆ ਇੱਕ ਤਰ੍ਹਾਂ ਦੇ ਨਾਲ ਕਾਂਗਰਸ ਸਰਕਾਰ ਨੂੰ ਸਮਰਥਨ ਦਿੱਤਾ ਸੀਗਾ। ਇਹਦੇ ਨਾਲ ਹੀ ਸੀਪੀਐਮ ਦੇ ਸੂਬਾ ਸਕੱਤਰ ਸੁਖਵਿੰਦਰ ਸਿੰਘ ਦਾ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤਾ ਹੁੰਦਾ ਸੀ ਤੇ ਕਪੂਰੀ ਮੋਰਚਾ ਲਾਉਣ ਵੇਲੇ ਵੀ ਜਿਹੜਾ ਸੀਪੀਐਮ ਦੀ ਵੱਡੀ ਭੂਮਿਕਾ ਰਹੀ ਹੈ। ਸੀਪੀਆਈ ਦੇ ਆਗੂ ਬੰਤ ਸਿੰਘ ਝੱਬਰ ਨੇ ਨੇ ਕਿਹਾ ਕਿ ਕਾਂਗਰਸ ਨਾਲ ਸਮਝੌਤਾ ਰਿਹਾ, ਪਰ ਫਿਰ ਵੀ ਉਹਨਾਂ ਨੂੰ ਜਿਹੜਾ ਹੈਗਾ ਖੱਬੇ ਪੱਖੀ ਵਿਚਾਰਧਾਰਾ ਨੂੰ ਨਹੀਂ ਤਿਆਗਿਆ ਹੈਗਾ। ਸੋ ਇਹ ਕੁੱਲ ਮਿਲਾ ਕੇ ਦੋਸਤੋ ਖਬਰਾਂ ਸੀ, ਤੁਹਾਡੇ ਨਾਲ ਸਾਂਝ ਪੈਦਾ ਕਰਾਂਗੇ ਹੁਣ ਕੱਲ। ਸ਼ੁਕਰੀਆ ਦੋਸਤੋ।